ਆਉਂਦੀ ਕੁੜੀਏ ਜਾਂਦੀ ਕੁੜੀਏ ਤੁਰਦੀ ਪਿੱਛੇ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਾ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਾ। ਤੀਆਂ ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਵਿੱਚ ਬਾਗਾਂ ਦੇ ਰਹਿੰਦੀ ਬਈ ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਸਾਉਣ ਮਹੀਨਾ ਦਿਨ ਗਿੱਧੇ ਦੇ ਕੁੜੀਆਂ ਰਲ ਕੇ ਆਈਆਂ, ਬਈ ਸਾਉਣ ਮਹੀਨਾ ਦਿਨ ਗਿੱਧੇ ਦੇ ਕੁੜੀਆਂ ਰਲ ਕੇ ਆਈਆਂ, ਨੱਚਣ ਕੁੱਦਣ ਝੂਟਣ ਪੀਂਘਾਂ ਵੱਡੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ।
ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ। ਕੱਲੇ ਭੌਰ ਦਾ ਚਿੱਤ ਨਾ ਲੱਗਦਾ, ਕੱਲੇ ਭੌਰ ਦਾ ਚਿੱਤ ਨਾ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ। ਕੌਣ ਤਾਂ ਮੇਰੇ ਭਾਂਡੇ ਮਾਂਜੂ ਨੀ, ਕੌਣ ਤਾਂ ਮੇਰੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੂੰਝੇ, ਲੈ ਕੇ ਜਾਊਂਗਾ ਮੋਤੀ ਬਾਗ ਦੀ ਕੂੰਜੇ, ਲੈ ਕੇ ਜਾਊਂਗਾ ਮੋਤੀ ਬਾਗ ਦੀ ਕੂੰਜੇ, ਲੈ ਕੇ ਜਾਊਂਗਾ।
ਨੀ ਮੈਂ ਹੱਸਦੀ ਫਿਰਾਂ, ਨੀ ਮੈਂ ਦੱਸਦੀ ਫਿਰਾਂ, ਨੀ ਮੈਂ ਹੱਸਦੀ ਫਿਰਾਂ, ਨੀ ਮੈਂ ਦੱਸਦੀ ਫਿਰਾਂ, ਅੱਜ ਪੇਕੇ ਪਿੰਡ ਆਈ ਨੀ ਮੈਂ ਨੱਚਦੀ ਫਿਰਾਂ, ਅੱਜ ਪੇਕੇ ਪਿੰਡ ਆਈ ਨੀ ਮੈਂ ਨੱਚਦੀ ਫਿਰਾਂ, ਅੱਜ ਪੇਕੇ ਪਿੰਡ ਆਈ ਨੀ ਮੈਂ ਨੱਚਦੀ ਫਿਰਾਂ। ਨੀ ਮੈਂ ਆਉਣਾ ਵੀ ਜਾਣਦੀ, ਮੈਂ ਜਾਣਾ ਵੀ ਜਾਣਦੀ, ਮੈਂ ਆਉਣਾ ਵੀ ਜਾਣਦੀ, ਮੈਂ ਜਾਣਾ ਵੀ ਜਾਣਦੀ, ਤੀਆਂ ਦੇ ਵਿੱਚ ਗਿੱਧਾ ਨੀ ਮੈਂ ਪਾਉਣਾ ਵੀ ਜਾਣਦੀ, ਤੀਆਂ ਦੇ ਵਿੱਚ ਗਿੱਧਾ ਨੀ ਮੈਂ ਪਾਉਣਾ ਵੀ ਜਾਣਦੀ, ਤੀਆਂ ਦੇ ਵਿੱਚ ਗਿੱਧਾ ਨੀ ਮੈਂ ਪਾਉਣਾ ਵੀ ਜਾਣਦੀ। ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਤੀਆਂ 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 ਵੇ ਬਾਬਲਾ।
ਵੀਰਾ ਆਈ ਵੇ ਭੈਣ ਦੇ ਵੇੜੇ ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਈ ਵੇ ਭੈਣ ਦੇ ਵੇੜੇ ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਈ ਵੇ ਭੈਣ ਦੇ ਵੇੜੇ ਪੁੰਨਿਆਂ ਦਾ ਚੰਨ ਬਣ ਕੇ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰਗੇ ਖਹਿ ਕੇ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਕੂਕਦੀਆਂ। ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜੂਗਾ ਨੀ ਕੋਈ ਬੂਝੜ ਜਿਹਾ ਜੱਟ ਲੈ ਜੂਗਾ, ਕੋਈ ਬੂਝੜ ਜਿਹਾ ਜੱਟ ਲੈ ਜੂਗਾ ਨੀ ਕੋਈ ਬੂਝੜ ਜਿਹਾ ਜੱਟ ਲੈ ਜੂਗਾ। ਪਿੱਪਲ ਦਿਆ ਪੱਤਿਆ ਕਿਉਂ ਖੜੇ ਖੜੇ ਲਾਈਆ, ਪਿੱਪਲ ਦਿਆ ਪੱਤਿਆ ਕਿਉਂ ਖੜੇ ਖੜੇ ਲਾਈਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਗਿੱਧਿਆਂ ਦੀ ਰਾਣੀ ਤੇਰੇ ਵਿਹੜੇ ਵਿੱਚ ਆਈ ਆ, ਗਿੱਧਿਆਂ ਦੀ ਰਾਣੀ ਤੇਰੇ ਵਿਹੜੇ ਵਿੱਚ ਆਈ ਆ, ਗਿੱਧਿਆਂ ਦੀ ਰਾਣੀ ਤੇਰੇ ਵਿਹੜੇ ਵਿੱਚ ਆਈ ਆ। ਆਉਣੀ ਜਾਣੀ ਛੱਡਤੀ ਵੀਰ ਨਾ ਕੀ ਮਨਿਆਈਆਂ ਤੇਰੇ, ਬਈ ਆਉਣੀ ਜਾਣੀ ਛੱਡਤੀ ਵੀਰ ਨਾ ਕੀ ਮਨਿਆਈਆਂ ਤੇਰੇ। ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ, ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਤੀਆਂ ਵਿੱਚ ਗਿੱਧਾ ਪੈਂਦਾ, ਤੀਆਂ ਵਿੱਚ ਗਿੱਧਾ ਪੈਂਦਾ, ਪੈਂਦਾ ਏ ਜ਼ੋਰੋ ਜ਼ੋਰ ਵੇ, ਤੀਆਂ ਵਿੱਚ ਗਿੱਧਾ ਪੈਂਦਾ, ਪੈਂਦਾ ਏ ਜ਼ੋਰੋ ਜ਼ੋਰ ਵੇ, ਤੀਆਂ ਵਿੱਚ ਗਿੱਧਾ ਪੈਂਦਾ, ਪੈਂਦਾ ਏ ਜ਼ੋਰੋ ਜ਼ੋਰ ਵੇ। ਲਾ ਦੇ ਜ਼ੋਰ ਜੱਟੀਏ, ਪਾ ਦੇ ਸ਼ੋਰ ਜੱਟੀਏ, ਲਾ ਦੇ ਜ਼ੋਰ ਜੱਟੀਏ, ਪਾ ਦੇ ਸ਼ੋਰ ਜੱਟੀਏ, ਘੜਾ ਚੱਕ ਲੈ ਦੰਦਾਂ ਦੇ ਜ਼ੋਰ ਜੱਟੀਏ, ਘੜਾ ਚੱਕ ਲੈ ਦੰਦਾਂ ਦੇ ਜ਼ੋਰ ਜੱਟੀਏ, ਘੜਾ ਚੱਕ ਲੈ ਦੰਦਾਂ ਦੇ। ਚੱਲ ਆਓ ਸਈਓ ਨੀ ਸਭੇ ਤੀਆਂ ਲਾਵਣ ਜਾਈਏ, ਹੁਣ ਆ ਗਿਆ ਸਾਉਣ ਨੀ ਪੀਂਘਾਂ ਪਿੱਪਲਾਂ ਤੇ ਜਾ ਕੇ ਪਾਈਏ, ਹੁਣ ਆ ਗਿਆ ਸਾਉਣ ਨੀ ਪੀਂਘਾਂ ਪਿੱਪਲਾਂ ਤੇ ਜਾ ਕੇ ਪਾਈਏ। ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਆਂ, ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਆਂ, ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਏ, ਤੀਆਂ ਤੀਜ ਦੀਆਂ। ਸਾਉਣ ਮਹੀਨੇ ਕੁੜੀਆਂ ਆਈਆਂ ਪਾ ਕੇ ਸ਼ੰਪਾਂ ਛੱਲੇ, ਸਾਉਣ ਮਹੀਨੇ ਕੁੜੀਆਂ ਆਈਆਂ ਪਾ ਕੇ ਸ਼ੰਪਾਂ ਛੱਲੇ, ਸਾਉਣ ਮਹੀਨੇ ਪੇਕੇ ਆਈਆਂ ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ।
ਸਾਉਣ ਮਹੀਨਾ ਆਵਣ ਜਾ ਰਿਹਾ, ਸਾਉਣ ਮਹੀਨਾ ਆਵਣ ਜਾ ਰਿਹਾ, ਵੰਗਾਂ ਚੜਾ ਕੇ ਜਾਈਂ ਵੇ। ਪੀੜੀ ਵੰਗ ਬਚਾ ਕੇ ਚੜਾਵੀਂ, ਮੈਂ ਜਾਊਂਗੀ ਮਰ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ। ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀਆਂ, ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀ, ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀਆਂ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਮਾਪਿਆਂ ਦੀ ਮੈਂ ਧੀ ਲਾਡਲੀ, ਮਾਪਿਆਂ ਦੀ ਮੈਂ ਧੀ ਲਾਡਲੀ, ਪੱਗ ਨੂੰ ਦਾਗ ਨਾ ਲਾਵਾਂ ਨੀ ਕੋਇਲੇ ਸੌਣ ਦੀਏ, ਤੈਨੂੰ ਹੱਥੇ ਚੋਗ ਚਗਾਵਾਂ ਨੀ ਕੋਇਲੇ ਸੌਣ ਦੀਏ, ਤੈਨੂੰ ਹੱਥੇ ਚੋਗ ਚਗਾਵਾਂ ਨੀ ਕੋਇਲੇ ਸੌਣ ਦੀਏ, ਤੈਨੂੰ ਹੱਥੇ ਚੋਗ ਚਗਾਵਾਂ ਨੀ ਕੋਇਲੇ ਸੌਣ ਦੀਏ। ਤੀਲੀ ਤੇਰੀ ਨੇ ਮੁਲਕ ਮੋਹ ਲਿਆ, ਤੀਲੀ ਤੇਰੀ ਨੇ ਮੁਲਕ ਮੋਹ ਲਿਆ, ਬਾਹੀਂ ਚੂੜਾ ਛਣਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ। ਨੀ ਉਹ ਕੌਣ ਖੜਾ, ਨੀ ਉਹ ਕੌਣ ਖੜਾ, ਬੜਾ ਮਜਾਜ ਖੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ, ਨੀ ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ, ਨੀ ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਜੇ ਨੀ ਸਹੇਲੀਏ ਨੱਚਣ ਜਾਣਦੀ, ਜੇ ਨੀ ਸਹੇਲੀਏ ਨੱਚਣ ਜਾਣਦੀ, ਦੇ ਦੇ ਸ਼ੌਂਕ ਦਾ ਗੇੜਾ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਕਿਹੜਾ, ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ, ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਤੂੰ ਨੱਚ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ। ਵੀਰ ਦਈ ਵੇ ਰੱਬਾ ਜਿਹੜਾ ਲੈ ਕੇ ਸੰਧਾਰਾ ਸਹੁਰੇ ਘਰ ਆਵੇ, ਇੱਕ ਵੀਰ ਦਈ ਵੇ ਰੱਬਾ ਜਿਹੜਾ ਲੈ ਕੇ ਸੰਧਾਰਾ ਸਹੁਰੇ ਘਰ ਆਵੇ, ਇੱਕ ਵੀਰ ਦਈ ਵੇ ਰੱਬਾ। ਨੱਚਣ ਦੀਆਂ ਤੂੰ ਦੇਵੇਂ ਦਲੀਲਾਂ, ਲਹਿੰਗਾ ਜਾਮਨੀ ਪਾਇਆ ਬਈ, ਨੱਚਣ ਦੀਆਂ ਤੂੰ ਦੇਵੇਂ ਦਲੀਲਾਂ, ਲਹਿੰਗਾ ਜਾਮਨੀ ਪਾਇਆ। ਅੱਖ 'ਚ ਫੇਰੇ ਘੁੰਮਦੀ ਤੇਰੀ, ਮੱਥੇ ਚੌਂਕ ਸਜਾਇਆ, ਨੱਚ ਲੈ ਕੁੜੀਏ ਨੀ ਪਿੰਡ ਦੇਖਣ ਨੂੰ ਆਇਆ, ਨੱਚ ਲੈ ਕੁੜੀਏ ਨੀ ਪਿੰਡ ਦੇਖਣ ਨੂੰ ਆਇਆ, ਨੱਚ ਲੈ ਕੁੜੀਏ ਨੀ ਪਿੰਡ ਦੇਖਣ ਨੂੰ ਆਇਆ, ਨੱਚ ਲੈ ਕੁੜੀਏ ਨੀ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਰੱਬਾ ਰੱਬਾ ਮੀਂਹ ਵਰਸਾ ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸਾ ਸਾਡੀ ਕੋਠੀ ਦਾਣੇ ਪਾ। ਸਾਉਣ ਮਹੀਨਾ ਬੱਦਲ ਜ਼ੋਰ, ਵਰਦਾ ਮੀਂਹ ਕਿਨਾਰੇ ਤੋੜ, ਤੀਆਂ ਰਖੜੀਆਂ ਦੇ ਚਾ, ਖਾਈਏ ਖੀਰਾਂ ਪੂੜੇ ਤੇ ਕੜਾਹ, ਤੀਆਂ ਰਖੜੀਆਂ ਦੇ ਚਾ, ਖਾਈਏ ਖੀਰਾਂ ਪੂੜੇ ਤੇ ਕੜਾਹ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਮਹੀਨੇ ਮੀਂਹ ਨਾ ਪੈਂਦਾ, ਸਾਉਣ ਮਹੀਨੇ ਮੀਂਹ ਨਾ ਪੈਂਦਾ, ਰੱਬ ਨੂੰ ਕੋਸੀ ਜਾਈਏ, ਦੁਨੀਆ ਦੇ ਨੇ ਰੰਗ ਢੰਗ ਬਦਲੇ, ਹੁਣ ਕੀ ਇਲਾਜ ਬਣਾਈਏ। ਪਿੱਪਲ ਬੋਹੜ ਤਾਂ ਪੱਟ ਤੇ ਲੋਕਾਂ, ਕਿੱਥੇ ਪੀਂਘਾਂ ਪਾਈਏ, ਕੁੜੀਆਂ ਪੁੱਛਦੀਆਂ ਨੇ ਹੁਣ ਕਿਵੇਂ ਤੀਆਂ ਮਨਾਈਏ, ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ, ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ, ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ, ਕੁੜੀਆਂ ਪੁੱਛਦੀਆਂ ਨੇ।
ਤੀਆਂ ਦਾ ਗਿੱਧਾ ਅਲੋਪ ਹੋਣ ਦੀ ਕਗਾਰ ਤੇ ਸੀ, ਪਰ ਔਰਤਾਂ ਨੇ ਇਹਨਾਂ ਨੂੰ ਮੁੜ ਸੁਰਜੀਤ ਕਰਨ ਦਾ ਉਪਰਾਲਾ ਆਰੰਭਿਆ ਹੈ, ਜੋ ਬਹੁਤ ਵਧੀਆ ਕੋਸ਼ਿਸ਼ ਹੈ।
ਜਦ ਤੱਕ ਧੀਆਂ ਨੇ, ਤੀਆਂ ਕਦੇ ਵੀ ਖਤਮ ਨਹੀਂ ਹੋ ਸਕਦੀਆਂ। ਜਦੋਂ ਧੀਆਂ ਹੱਸਦੇ ਚਿਹਰੇ ਲੈ ਕੇ ਆਪਣੇ ਪੇਕੇ ਘਰ ਆਉਂਦੀਆਂ ਨੇ, ਤਾਂ ਮਾਪਿਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਜਦੋਂ ਭੈਣ ਭਰਾਵਾਂ ਨੂੰ ਹੱਸਦੇ ਵੇਖਦੇ ਨੇ, ਤਾਂ ਮਾਪਿਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਤੇ ਜਦੋਂ ਜਾਂਦੀ ਹੋਈ ਧੀ ਨੂੰ ਉਹਦਾ ਬਾਪ ਉਹਦੇ ਮੋਢੇ ਤੇ ਹੱਥ ਰੱਖਦਾ ਹੈ, ਤਾਂ ਧੀਆਂ ਦੇ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਤੇ ਜਦੋਂ ਪੇਕੇ ਘਰ ਦੇ ਸਾਰੇ ਜੀਅ ਧੀਆਂ ਨੂੰ ਖਿੜੇ ਮੱਥੇ ਮਿਲਦੇ ਨੇ, ਤਾਂ ਧੀਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਸਾਰੀਆਂ ਧੀਆਂ ਇੱਦਾਂ ਹੀ ਸਹੁਰੇ ਘਰ ਤੋਂ ਹੱਸਦੀਆਂ ਪੇਕੇ ਘਰ ਆਉਣ ਤੇ ਪੇਕੇ ਘਰਾਂ ਤੋਂ ਹੱਸਦੀਆਂ ਸਹੁਰੇ ਘਰ ਜਾਣ, ਤੇ ਮਾਪਿਆਂ ਅਤੇ ਧੀਆਂ ਦੇ ਮਨਾਂ ਵਿੱਚ ਇਹ ਦਿਨ ਤੀਆਂ ਵਰਗੇ ਇੱਦਾਂ ਹੀ ਸੁਰਜੀਤ ਰਹਿਣ। ਤੀਆਂ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।